ਇਹ ਹੈ ਪੰਜਾਬ ਦੇ ਲੁਧਿਆਣਾ ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ ਯਾਨੀ ਚੌੜਾ ਬਾਜ਼ਾਰ ਜਿਸ ਦਾ ਨਾਮ ਤੁਸੀਂ ਤਾਂ ਸੁਣਿਆ ਹੀ ਹੋਵੇਗਾ ਤੇ ਅੱਜ ਸੰਡੇ ਨੂੰ ਇਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇਹ ਬਾਜ਼ਾਰ ਦੇਖਣ ਦੇ ਵਿੱਚ ਤਾਂ ਕੁਝ ਚੌੜਾ ਨਹੀਂ ਹੈ ਹਾਲਾਂਕਿ ਨਾਮ ਜਦਾਂ ਚੌੜਾ ਬਾਜ਼ਾਰ ਹੈ ਪਰ ਜੇ ਮੈਂ ਗੱਲ ਕਰਾਂ ਇੱਥੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸਮਾਨ ਮਿਲਦਾ ਹੈ ਚਾਹੇ ਉਹ ਕੱਪੜੇ ਹੋਣ ਸ਼ੂਜ਼ ਹੋਣ ਜਾਂ ਹੋਰ ਕੋਈ ਸਮਾਨ ਹੋਵੇ ਪਰ ਜੇ ਮੈਂ ਗੱਲ ਕਰਾਂ ਸੰਡੇ ਦੀ ਤਾਂ ਸੰਡੇ ਨੂੰ ਇੱਥੇ ਰਸ਼ ਕੁਝ ਜ਼ਿਆਦਾ ਹੀ ਹੁੰਦਾ ਹੈ ਪੀੜ ਦਾ ਨਜ਼ਾਰਾ ਤੁਸੀਂ ਆਪ ਦੇਖ ਹੀ ਸਕਦੇ ਹੋ ਸਕਰੀਨ ਤੇ ਸਮਾਨਤਾ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ ਪਰ ਸੰਡੇ ਯਾਨੀ ਐਤਵਾਰ ਨੂੰ ਭੀੜ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ ਤੁਸੀਂ ਵੀ ਦੇਖੋ ਨਜ਼ਾਰਾ ਫਿਰ ਸਾਡੇ ਚੌੜੇ ਬਾਜ਼ਾਰ ਦਾ 250 ਲੋਗ 250 250 ਰੁਪਏ 250 ਰੁਪਏ 500 ਦੀਆਂ ਚੋਰ ਦਾ ਬਾਜ਼ਾਰ ਪੈਂਟਾ ਸੇਲ ਪੈਂਟਾ ਸੇਲ ਪੈਂਟਾ ਸੇਲ ਵਾਹ ਵਾਹ ਉਹ ਪੈਣ ਕੋਟ ਪੈਂਟਾ ਹੈ ਜਲੋ ਬਲੇਜ਼ਰ ਹੈ ਦੋ ਪੈਂਟਾ ਬਲੇਜ਼ਰ ਇਹ ਹੈ ਪੰਜਾਬ ਦੇ ਲੁਧਿਆਣਾ ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ ਯਾਨੀ ਚੌੜਾ ਬਾਜ਼ਾਰ ਜਿਸ ਦਾ ਨਾਮ ਤੁਸੀਂ ਤਾਂ ਸੁਣਿਆ ਹੀ ਹੋਵੇਗਾ ਤੇ ਅੱਜ ਸੰਡੇ ਨੂੰ ਇਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇਹ ਬਾਜ਼ਾਰ ਦੇਖਣ ਦੇ ਵਿੱਚ ਤਾਂ ਕੁਝ ਚੌੜਾ ਨਹੀਂ ਹੈ ਹਾਲਾਂਕਿ ਨਾਮ ਜਦਾਂ ਚੌੜਾ ਬਾਜ਼ਾਰ ਹੈ ਪਰ ਜੇ ਮੈਂ ਗੱਲ ਕਰਾਂ ਇੱਥੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸਮਾਨ ਮਿਲਦਾ ਹੈ ਚਾਹੇ ਉਹ ਕੱਪੜੇ ਹੋਣ ਸ਼ੂਜ਼ ਹੋਣ ਜਾਂ ਹੋਰ ਕੋਈ ਸਮਾਨ ਹੋਵੇ ਪਰ ਜੇ ਮੈਂ ਗੱਲ ਕਰਾਂ ਸੰਡੇ ਦੀ ਤਾਂ ਸੰਡੇ ਨੂੰ ਇੱਥੇ ਰਸ਼ ਕੁਝ ਜ਼ਿਆਦਾ ਹੀ ਹੁੰਦਾ ਹੈ भीड़ ਦਾ ਨਜ਼ਾਰਾ ਤੁਸੀਂ ਆਪ ਦੇਖ ਹੀ ਸਕਦੇ ਹੋ ਸਕਰੀਨ ਤੇ ਸਮਾਨ ਤਾਂ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ ਪਰ ਸੰਡੇ ਯਾਨੀ ਐਤਵਾਰ ਨੂੰ ਭੀੜ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ ਤੁਸੀਂ ਵੀ ਦੇਖੋ ਨਜ਼ਾਰਾ ਫਿਰ ਸਾਡੇ ਚੌੜੇ ਬਾਜ਼ਾਰ ਦਾ ਇਹ ਹੈ ਪੰਜਾਬ ਦੇ ਲੁਧਿਆਣਾ ਸ਼ਹਿਰ ਦਾ ਸਭ ਤੋਂ ਵੱਡਾ ਬਾਜ਼ਾਰ ਯਾਨੀ ਚੌੜਾ ਬਾਜ਼ਾਰ ਜਿਸ ਦਾ ਨਾਮ ਤੁਸੀਂ ਤਾਂ ਸੁਣਿਆ ਹੀ ਹੋਵੇਗਾ ਤੇ ਅੱਜ ਸੰਡੇ ਨੂੰ ਇਸ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇਹ ਬਾਜ਼ਾਰ ਦੇਖਣ ਦੇ ਵਿੱਚ ਤਾਂ ਕੁਝ ਚੌੜਾ ਨਹੀਂ ਹੈ ਹਾਲਾਂਕਿ ਨਾਮ ਜਦਾਂ ਚੌੜਾ ਬਾਜ਼ਾਰ ਹੈ ਪਰ ਜੇ ਮੈਂ ਗੱਲ ਕਰਾਂ ਇੱਥੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸਾਮਾਨ ਮਿਲਦਾ ਹੈ ਚਾਹੇ ਉਹ ਕੱਪੜੇ ਹੋਣ ਸ਼ੂਜ਼ ਹੋਣ ਜਾਂ ਹੋਰ ਕੋਈ ਸਾਮਾਨ ਹੋਵੇ ਪਰ ਜੇ ਮੈਂ ਗੱਲ ਕਰਾਂ ਸੰਡੇ ਦੀ ਤਾਂ ਸੰਡੇ ਨੂੰ ਇੱਥੇ ਰਸ਼ ਕੁਝ ਜ਼ਿਆਦਾ ਹੀ ਹੁੰਦਾ ਹੈ ਭੀੜ ਦਾ ਨਜ਼ਾਰਾ ਤੁਸੀਂ ਆਪ ਦੇਖ ਹੀ ਸਕਦੇ ਹੋ ਸਕਰੀਨ ਤੇ ਸਾਮਾਨ ਤਾਂ ਇੱਥੇ ਹਰ ਤਰ੍ਹਾਂ ਦਾ ਮਿਲ ਜਾਂਦਾ ਪਰ ਸੰਡੇ ਯਾਨੀ ਐਤਵਾਰ ਨੂੰ ਭੀੜ ਵੀ ਬਹੁਤ ਹੀ ਜ਼ਿਆਦਾ ਹੁੰਦੀ ਹੈ ਤੁਸੀਂ ਵੀ ਦੇਖੋ ਨਜ਼ਾਰਾ ਫਿਰ ਸਾਡੇ ਚੌੜੇ ਬਾਜ਼ਾਰ ਦਾ